ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਸੂਈਆਂ ਤੇ 2 ਸੂਈਆਂ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਕੋਲ ਚੰਗਾ ਦੁੱਧ ਤਿਆਰ ਆ ਮੌਕੇ ਤੇ, ਕੋਈ ਜਿਸ ਤਰ੍ਹਾਂ ਮਰਜ਼ੀ ਆਪਣੀ ਚਵਾਈ ਕਰਕੇ ਖੜੇ। ਤੇ ਮਗਰ ਵੀ ਚੰਗੀਆਂ ਕੱਟੀਆਂ ਵਾ ਜਿਹੜੀਆਂ ਦੋਵਾਂ ਦੇ ਮਗਰ
ਚੰਗੀਆਂ ਕੱਟੀਆਂ ਹੈਗੇ ਆ, ਤੀਜੇ ਦਿਨ ਦੀ ਕੱਟੀ ਜੇ ਕੱਟੀ।
ਚੰਗੇ ਰਿਕਾਰਡ ਦੀਆਂ ਦੋਵਾਂ ਮਗਰ ਹੀ ਜਿਹੜੀਆਂ ਕੱਟੀਆਂ ਵਾ। ਤੇ ਗਾਵਾਂ ਵੀ ਦੋਵੇਂ ਸੂਈਆਂ, ਚਾਰ ਚਾਰ ਪਸ਼ੂ ਆ, ਚਾਰੇ ਦੀਆਂ ਚਾਰੇ ਸੂਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਭਾਜੀ, ਕਿਰਪਾ ਬਾਬੇ ਦਾ।
ਚਲੋ ਵਧੀਆ ਚਾਹੀਦੀ ਜੀ।
ਹਾਂਜੀ, ਦਿਨ ਨਾ ਦੋ ਤਿੰਨ ਕੰਮ ਹੀ ਜ਼ਰੂਰੀ ਤੇ ਫਿਰ ਉੱਧਰ ਜਾਣਾ ਪੈ ਗਿਆ, ਯੂਪੀ ਗਿਆ ਹਾਂ ਬਾਬਾ, 8-9 ਦਿਨ ਲੱਗ ਗਏ।
ਐਰਕੀ ਦਿਨ ਪਾਤੇ ਜੀ ਵਿੱਚ। ਅੱਛਾ, ਆਹੋ ਯੂਪੀ ਤੋਂ ਹੀ ਕਹਿੰਦੇ ਉੱਥੇ ਵਾਹਵਾ ਦਿਨ ਲੱਗ ਗਏ ਤੁਹਾਨੂੰ ਹਨਾ।
ਹਾਂ ਹਾਂਜੀ ਹਾਂਜੀ, ਤੇ ਹੁਣ ਆਏ ਬਸ।
ਠੀਕ ਹੈ, ਚਲੋ ਉਹ ਵੀ ਕੰਮ ਕਾਰ ਜਿਹੜੇ ਕਰਨੇ ਆ ਜ਼ਰੂਰੀ ਆ ਫਿਰ।
ਕੰਮ ਫਿਰ ਇਕੱਲੇ ਬੰਦੇ ਕਰਨੇ ਜ਼ਿਆਦੇ ਮਹਿੰਗੇ ਆ।
ਹਾਂਜੀ ਹਾਂਜੀ, ਠੀਕ ਹੈ।
ਹਾਂ,
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਆ, ਤੇ ਫੋਨ ਨੰਬਰ ਬੋਲ ਦਿਓ ਇੱਕ।
ਹਾਂਜੀ, ਫੋਨ ਨੰਬਰ 77176 41509।
ਠੀਕ ਆ, ਤੇ ਅੱਜ ਫਿਰ ਮਾਲ ਫਿਰ ਚੁਣ ਚੁਣ ਕੇ ਲੱਭ ਕੇ ਲਿਆਂਦਾ।
ਹਾਂਜੀ, ਮਾਲ ਭਾਜੀ ਅੱਜ ਵੀ ਝੋਟੀ ਦਾ ਹੀ ਆ, ਮਈਆਂ ਵੀ ਸੂਈਆਂ ਝੋਟੀਆਂ, ਇੱਕ ਪਰਸੋਂ ਸੂਈ ਤੇ ਇੱਕ ਨੂੰ ਅੱਜ 4 ਦਿਨ ਹੋ ਗਏ।
ਅੱਛਾ,
ਚੰਗੇ ਰਿਕਾਰਡ ਵਾਲੀਆਂ ਚੰਗੀਆਂ ਵਧੀਆ ਮੱਝਾਂ ਆ,
ਤੇ ਇਹ ਆ ਕਿ ਅੱਜ ਸੂਈਆਂ ਸਵਾਈਆਂ ਗੱਭਣ ਕੋਈ ਵੀ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਸੂਈਆਂ ਸਵਾਈਆਂ, ਗੱਭਣ ਕੋਈ ਨਹੀਂ ਗੀ। ਜਿੱਦਾਂ ਮਰਜ਼ੀ ਇਹ ਵੀ ਆਪਣੀ ਤਸੱਲੀ ਕਰੇ, ਚਵਾਈ ਫੁੱਲ ਕਰਕੇ ਲੈ ਕੇ ਜਾਵੇ, ਭਾਵੇਂ ਦੋ ਡੰਗ ਚਵਾ ਲੇ।
ਹਾਂਜੀ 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 ਹਾਂਜੀ।
ਜਿਹਨੇ ਐਦਾਂ ਮੰਗਾਉਣੀ ਆ, ਗੱਡੀ ਤੇ ਗਾਂ ਮੰਗਾ ਲੇ, ਮਹੀਂ ਮੰਗਾ ਲੇ, ਥੱਲੇ ਬਾਲਟੀ ਰੱਖ ਕੇ ਗੱਡੀ ਦੇ ਉੱਤਰਦੀ ਚੋਲੇ, ਪਸੰਦ ਆ ਤੇ ਰੱਖ ਲੇ, ਨਹੀਂ ਪਸੰਦ ਤੇ ਫੇਰ ਉਸੇ ਗੱਡੀ 'ਚ ਪਾ ਕੇ ਵਾਪਸ ਭੇਜ ਦੇ।
ਅੱਛਾ, ਤੇ ਜਦੋਂ ਗੱਡੀ ਵਾਲਾ ਉੱਥੋਂ ਆ ਗਿਆ ਫਿਰ ਜ਼ਿੰਮੇਵਾਰੀ ਉਹਨਾਂ ਦੀ।
ਜ਼ਿੰਮੇਵਾਰੀ ਉਹਨਾਂ ਦੀ ਭਾਜੀ।
ਠੀਕ ਆ, ਇਹ ਆ ਇੱਥੋਂ ਜਾਂ ਆਪਣੇ ਇੱਥੋਂ ਤਸੱਲੀ ਕਰ ਲੇ ਜਾਂ।
ਹਾਂ, ਦੋ ਡੰਗ ਇੱਥੋਂ ਪੂਰੀ ਆਪਣੇ ਘਰ ਭਾਵੇਂ ਰਹਿ ਗਏ, ਇੱਥੇ 2 ਦਿਨ ਮੇਰੇ ਕੋਲ ਰਹਿਣਾ ਵੀ ਹੋਵੇ, ਦੂਰੋਂ ਨੇੜੇ ਕਿਸੇ ਵੇਲੇ ਭਰਾ ਨੇ ਆਉਣਾ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹੈ ਕਿ ਨਹੀਂ।
ਹਾਂਜੀ ਹਾਂ, ਠੀਕ ਆ,
ਆਪਣਾ ਤਸੱਲੀ ਪੂਰੀ ਮਾਲ ਦੀ, ਚਵਾਈ ਚੰਗੀ ਲੱਗੇ, ਦੁੱਧ ਚੰਗਾ ਲੱਗੇ ਫਿਰ ਮਾਲ ਲੈ ਕੇ ਜਾਓ, ਨਹੀਂ ਤੇ ਕੋਈ ਟੈਨਸ਼ਨ ਆਪਾਂ ਨੂੰ, ਹਾਂ ਕੋਈ ਚੱਕਰ ਨਹੀਂ।
ਨਹੀਂ ਤੇ ਰਹਿਣ ਦਿਓ ਹਨਾ, ਮਤਲਬ ਪੈਸੇ ਖਰਚਣੇ ਆ ਤੇ ਆਪਣੇ ਪਸੰਦ ਕਰਕੇ ਖੜੋ ਹਨਾ।
ਹਰ ਬੰਦੇ ਦਾ ਵੀਰ ਜੀ ਪੈਸੇ ਖਰਚਣੇ ਆ, ਲਾਮੇ ਦਾ ਪਤਾ ਗੱਲ ਕੀ ਹੁੰਦਾ, ਮੁੜ ਕੇ ਇੱਕ ਦੂਜੇ ਨੂੰ ਕਹੋ ਦਾ ਮੁੱਲ ਕੋਈ ਨਹੀਂ ਹੁੰਦਾ।
ਹਾਂਜੀ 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 ਹਾਂ,
ਚੀਜ਼ਾਂ ਮਾਲ ਆ ਮਹਿੰਗਾ, ਵਪਾਰੀ ਕਿਹੜਾ ਘਰੋਂ ਡਿਆ ਪੈਦਾ ਕਰਨ, ਘਰਾਂ ਚੋਂ ਹੀ ਲੈਂਦੇ ਤੇ ਘਰਾਂ 'ਚ ਚੱਲ ਜਾਂਦੀਆਂ। ਤੇ ਇਹ ਆ ਵੀ ਕਿਤੋਂ ਵੀ ਲੈਣਾ ਮਾਲ ਆਪਣੀ ਨਰਕ ਪਰਖ ਪੂਰੀ ਕਰਿਆ ਕਰੋ, ਤਸੱਲੀ ਕਰਿਆ ਕਰੋ, ਕਾਹਲੀ ਨਾ ਕਰਿਆ ਕਰੋ, ਹੈ ਕਿ ਨਹੀਂ।
ਠੀਕ ਹੈ, ਠੀਕ ਹੈ ਜੀ।
ਕੋਈ ਵੀਰ ਦੂਰੋਂ ਮੰਗਾਉਂਦਾ, ਕਿਸੇ ਵੇਲੇ ਗਰਮੀ ਦਾ ਮੌਸਮ ਆ, ਨਹੀਂ ਆਉਂਦੇ ਸੱਜਣ, ਫੋਨ ਤੇ ਮਾਲ ਮੰਗਾ ਲੈਂਦੇ ਆ।
ਹਾਂਜੀ ਹਾਂਜੀ
ਉਹਨਾਂ ਨੂੰ ਵੀ ਇਹੋ ਬੇਨਤੀ ਆ ਵੀ ਗੱਡੀ ਤੋਂ ਉਤਰਦੀ ਬੰਦੇ ਨੂੰ ਚਾਹ ਪਾਣੀ ਪਿਆ ਲਿਓ, ਅੱਧਾ ਘੰਟਾ ਮਹੀਂ ਖਲੋ ਜੇ, ਗਾਈ ਖਲੋ ਜੇ, ਬਾਲਟੀ ਰੱਖੋ, ਸਾਰਾ ਟੱਬਰ ਬਹਿ ਕੇ ਚੋਵੋ।
ਹਾਂਜੀ। ਅੱਛਾ,
ਪਸੰਦ ਆ ਤੇ ਰੱਖ ਲਓ, ਨਹੀਂ ਪਸੰਦ ਆ ਵੀਰ ਨਹੀਂ ਪਸੰਦ, ਗੱਡੀ ਨੂੰ ਕਿਰਾਇਆ ਦਿਓ ਤੇ ਡੰਗਰ ਵਾਪਸ ਮੋੜ ਦਿਓ, ਇੰਨੀ ਗਰੰਟੀ ਹੈ ਭਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਬੜੇ ਕਮਾਲ ਦੀ ਆ, ਜਿਹੜੀ ਪੂਰੇ ਖੁੱਲੇ ਸਰੀਰ ਦੀ ਆ ਤੇ ਚੰਗੇ ਕੱਦ ਕਾਠ ਦੀ ਆ ਜਿਹੜੀ। ਤੇ ਕਮਾਲ ਦੀ ਗੱਲ ਇਹ ਆ, ਮਗਰ ਕੱਟੀ ਬੜੀ ਪਿਆਰੀ ਆ ਜਿਹੜੀ, ਤੀਸਰੇ ਦਿਨ ਦੀ ਕੱਟੀ ਆ ਤੇ ਹਾਈਟ ਲੈਂਥ ਇਹਦੀ ਹੁਣ ਤੋਂ ਹੀ ਚੰਗੀ ਆ।
ਕੱਟੀ ਬਹੁਤ ਟੌਪ ਦੀ ਹੈ। ਇਹ ਤੀਜੇ ਦਿਨ ਦੀ ਸੂਈ ਜੇ ਬਾਬਾ ਜੀ ਅੱਜ।
ਤੇ ਬਾਕੀ ਜੇ ਕਿਤੇ ਕੋਈ ਕੱਟੀ ਸਾਂਭਣ ਵਾਲਾ ਲੈ ਜੇ।
ਭਾਜੀ ਕੱਟੀ ਬਹੁਤ ਚੰਗੇ ਟੀਕੇ ਦੀ ਲੱਗੀ ਆ, ਮਨਤੀ ਦੀ ਕੱਟੀ ਆ, ਮਹੀਂ ਵੀ ਬਹੁਤ ਚੰਗੀ। ਮਹੀਂ ਕਹਿਣ ਦੀਆਂ ਗੱਲਾਂ ਨਹੀਂ, ਇਹ ਮਤਲਬ ਕਰਨ ਵਿਖਾਉਣ ਵਾਲੀ, ਮੇਲੇ ਲੜਨ ਵਾਲੀ ਮਹੀਂ ਆ।
ਠੀਕ ਆ।
21 ਕਿਲੋ ਮਹੀਂ ਨੇ ਭਾਜੀ ਦੁੱਧ ਚਵਾਇਆ ਵਾ।
ਅੱਛਾ।
ਹੁਣ ਵੀ ਬੌਲਾ ਮਹੀਂ ਦੇ ਕੋਲ 12 ਤੋਂ 13 ਕਿਲੋ ਤਿਆਰ ਆ, ਹੈ ਕਿ ਨਹੀਂ?
ਅੱਛਾ।
ਤੇ ਚਵਾਈ ਇੱਕ ਨੰਬਰ ਆ, ਸੀਲ ਸਾਊ ਬਹੁਤ ਜ਼ਿਆਦੀ ਆ।
ਠੀਕ ਆ।
ਤੇ ਇਹ ਨਹੀਂ ਵੀ ਮੰਨ ਲਓ ਅਸੀਂ 21 ਕਿਲੋ ਕਹਿੰਦੇ ਇਹਨੇ ਚਵਾਇਆ ਤੇ ਇਹਨੇ ਸਵੇਰੇ ਦੇ ਦੇਣਾ, ਮਹੀਂ ਦੁੱਧ ਦਊ ਇੱਕ ਮਹੀਨੇ ਨੂੰ ਜਾ ਕੇ।
ਹਾਂਜੀ। ਮਤਲਬ ਆਹੋ ਹੁਣ ਤੇ।
ਸਾਂਭ ਕੇ ਚੰਗੀ ਤਸੱਲੀ ਮੈਲਾ ਮੂਲਾ ਮਾਰਦੀਆਂ ਮਈਆਂ, 15 18 ਦਿਨ 20 ਦਿਨ ਲੈਂਦੀਆਂ ਮੈਲਾ ਮਾਰਦੀਆਂ, ਉਸ ਤੋਂ ਬਾਅਦ ਮਈਆਂ ਦੁੱਧ ਤੇ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਅਸੀਂ ਘਰ ਵੀ ਝੋਟੀ ਲਾਈ 10 ਕਿਲੋ ਦੁੱਧ ਦੀ ਤੇ ਪੂਰੇ ਡੇਢ ਮਹੀਨੇ ਬਾਅਦ 17 ਕਿਲੋ ਚੋਇਆ ਹੈ, ਇਹ ਵੀ ਸਾਡੇ ਕੋਲ ਆ।
ਹਾਂਜੀ ਹਾਂਜੀ। ਅੱਛਾ।
ਹਾਂ, ਇਹ ਵੀ ਮਈਆਂ ਏਡੇ ਰਿਕਾਰਡ ਵਾਲੀਆਂ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਠੀਕ ਹੈ। ਠੀਕ ਆ।
ਤੇ ਤੀਜੇ ਦਿਨ ਦੀ ਮਹੀਂ ਸੂਈ ਕੋ 12 ਤੋਂ 13 ਕਿਲੋ ਬੌਲਾ ਆ।
ਤੇ ਬਾਕੀ ਪਰ ਜਿਹੋ ਜਿਹੀ ਕੱਟੀ ਆ, ਜੇ ਕੋਈ ਸਾਂਭ ਵਾਲਾ ਲੈ ਜੇ
ਸਾਂਭ ਲਏ ਤੇ ਭਾਜੀ ਦੋ ਮਈਆਂ ਆ, ਮੱਝ ਨੂੰ ਵੀ ਕੱਟੂਗੀ ਕਿ ਆ।
ਤੇ ਮੱਝ ਨੂੰ ਵੀ ਕੱਟੂਗੀ ਇਹ ਗਾਂਹ ਜਾ ਕੇ।
ਤੀਜੇ ਦਿਨ ਦੀ ਕਿੱਡਾ ਕੱਦ ਵਜਨ ਆ।
ਹਾਂਜੀ ਹਾਂਜੀ।
ਹਾਂ,
ਤੋਰ ਕੇ ਦਿਖਾਈਏ ਫਿਰ ਇੱਕ ਵਾਰੀ ਨਾ। ਪੂਰੀ ਵੱਡੀ ਮੱਝ ਆ ਜਿਹੜੀ, ਚੰਗੇ ਪਿੱਠ ਪੁੜੇ ਦੀ ਆ, ਸਰੀਰੋਂ ਪੂਰੀ ਭਾਰੀ ਆ ਜਿਹੜੀ,
ਪੂਰੀ ਵੱਡੀ ਹੈ, ਫੁੱਲ ਸਾਈਜ਼ ਬੰਦੇ ਦੇ ਸਿਰ ਸਿਰ ਮਹੀਂ ਹੈ। ਆ ਵੇਖੋ ਕੱਦ ਭਾਜੀ ਕਿੱਥੇ ਆ, ਮੇਰਾ ਕੱਦ ਛੋਟਾ ਨਹੀਂ, ਕਿੱਥੇ ਆਉਂਦੀ ਮਹੀਂ।
ਤੇ ਕੱਟੀ ਵੀ ਮਗਰ ਬੜੀ ਤਗੜੀ ਆ। ਹਾਂਜੀ ਹਾਂਜੀ। ਤੇ ਰਾਜੀ ਵੀ ਪੂਰੀ ਆ ਤੇ ਮਿਲਕ ਮੇਨ ਵੀ ਗਾਵਾਂ ਵਾਂਗੂ ਲੱਗੀ ਆ। ਕੱਟੀ ਦਾ ਥੋੜਾ ਜਿਹਾ ਵੱਧ ਕਰਦੀ, ਤਾਜੀ ਸੂਈ ਆ, ਧਿਆਨ ਇਹਦਾ ਇੱਧਰ ਨੂੰ ਜ਼ਿਆਦਾ ਹੈ।
ਲੈ ਲੈ ਲੈ, ਪੂਰੀ ਵੱਡੀ ਫੁੱਲ ਸਾਈਜ਼ ਮਹੀਂ ਹੈ।
ਲੈ ਜਾ, ਹੌਲੀ ਹੌਲੀ ਖੜਨੀ ਜੀ ਵੀਰ ਜੀ ਮੱਝ। ਸਰੀਰੋਂ ਭਾਰੀ ਆ ਤੇ ਭੱਜਦੀ ਜ਼ਿਆਦਾ ਹੈ।
ਵੇ ਕੀ ਕਰਦੀ
ਜਾਣ ਦੋ, ਜਾਣ ਦੋ। ਕੱਟੀ ਦਾ ਥੋੜਾ ਜਿਹਾ ਵੱਧ ਕਰਦੀ ਹੈ। ਬਾਕੀ ਥੱਲਿਓਂ ਤਾਜੀ ਸੂਈ ਆ ਤੇ ਬਾਕੀ ਥੱਲਿਓਂ ਆਪਾਂ ਦੇਖ ਸਕਦੇ ਬੜੇ ਕਮਾਲ ਦੀ ਤਿਆਰ ਹੋਈ ਆ।
ਬੱਚਾ ਤਾਜੀ ਆ, ਤੀਜਾ ਦਿਨ ਹੋਇਆ।
ਤੇ ਬਾਕੀ ਆ ਮਿਲਕ ਵੇਨ ਮੇਰੀ ਦੇਖ ਸਕਦੇ, ਕਾਫੀ ਮੋਟੀ ਮਿਲਕ ਵੇਨ ਆ ਤੇ ਥਣਾਂ ਦਾ ਸਾਈਜ਼ ਵੀ ਚੰਗਾ ਆ ਜਿਹੜਾ। ਦੁੱਧ ਵਾਲੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਵਾ।
ਪੂਰੀਆਂ ਭਾਜੀ, ਸਾਰੀ ਚੰਗੀ ਮਹੀਂ ਹੈ, ਪਿਓਰ ਹਰਿਆਣੇ ਦੀ ਹੈ ਕਿ ਮਹੀਂ ਮਾੜੀ ਥੋੜੀ ਮਹੀਂ ਕਹਿੰਦੇ ਮਹੀਂ ਦੇਵਤਾ ਵਾਗੇ, ਏਡੀ ਮੈਂ ਕਿੱਥੇ ਪਲਦੀ ਭਾਜੀ।
ਤੇ ਆ ਹਵਾਨਾ ਮਗਰੋਂ ਵੀ ਦੇਖ ਸਕਦੇ। ਹਾਂਜੀ ਹਾਂਜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਭਾਜੀ ਮੁੱਲ ਮਹੀਂ ਦਾ ਕੱਦ ਵਜਨ ਵੇਖੋ, ਇਦਾਂ ਦਾ ਮੁੱਲ ਮੇਰੇ ਭਰਾ ਵਿੱਚ ਕਈ 3-3 ਲੱਖ 2.5-2.5 ਵੀ ਪਾਈ ਜਾਂਦੇ ਆ ਨਾ, ਵੇਖਦੀਆਂ ਵੀ ਹੈਗੀਆਂ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਇਹ ਆ ਵੀ 2.5-3 ਲੱਖ ਵਾਲਾ ਕੋਈ ਕੰਮ ਨਹੀਂ ਹੈਗਾ।
ਠੀਕ ਆ।
ਮਹੀਂ ਦਾ ਭਾਜੀ ਮੁੱਲ ਕਰਾਉਣਾ ਤੇ ਭਾਵੇਂ 2 ਲੱਖ ਕਰ ਲਈਏ, ਉਹ ਵੀ ਥੋੜਾ ਆ, ਜਿੱਡੀ ਮੱਝ ਆ।
ਅੱਛਾ। ਅੱਛਾ।
1.5 ਲੱਖ ਰੁਪਈਆ ਭਾਜੀ ਮਹੀਂ ਦਾ ਮੁੱਲ ਆ, 5000 ਰੁਪਈਆ ਛੋਟ ਹੋਊ ਭਰਾਵਾਂ।
1.5 ਲੱਖ। ਅੱਛਾ, 1.45 ਦੀ ਦੇ ਦਿਓ।
ਸਾਰਾ ਮੇਲਾ ਫਿਰ ਕੇ 10 ਵਪਾਰੀਆਂ ਦੇ ਅੱਡੇ ਫਿਰ ਕੇ ਫੇਰ ਪਏ ਮਹੀਂ ਵੀ ਆ ਕੇ ਲੈ ਜਾਓ, ਤਾਂ ਵੀ ਆਪਾਂ ਟੈਨਸ਼ਨ।
ਇਹ ਆ ਕਿ ਕੋਈ ਇੱਥੇ ਆਣ ਕੇ ਵੇਖੇ ਇੱਕ ਵਾਰੀ।
ਇੱਥੇ ਆ ਕੇ ਮਹੀਂ ਦੇ ਸਿਰ ਤੇ ਆ ਕੇ ਵੇਖਿਓ ਮਹੀਂ ਚੀਜ਼ ਕੀ ਆ।
ਬਾਕੀ ਵਿੱਚ ਕਾਫੀ ਮੁੱਲ ਦੀ ਤੇ ਕੱਟੀ ਵੀ ਆ।
ਕੱਟੀ ਬੜੀ ਚੰਗੀ ਆ, ਅਹਿਮਦ ਦੀ ਕੱਟੀ ਆਪ ਵੀ ਵੇਖੋ, ਪੂਰੀ ਐ ਪਿਓਰ ਮੋਹਰਾ ਮਹੀਂ ਆ।
ਹਾਂਜੀ ਹਾਂਜੀ।
ਪੂਛਲ ਥਣ ਚਵਾਈ ਪੂਰੀ ਸਾਰੇ ਕੰਮ ਰਾਜੀ ਫੋਲਿਆ, ਵੱਡੀ ਫੋਲਿਆ ਮੱਝ ਹੈ ਕਿ ਉੱਤੋਂ ਚੌੜੀ ਵੇਖੋ ਮਹੀਂ।
ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਵੀ ਬਿਲਕੁਲ ਫਿਕਸ ਜੇ ਹਵਾਨੇ ਦੀ ਝੋਟੀ ਆ।
ਇਹਦਾ ਵੀ ਝੋਟੀ ਦਾ ਅੰਤ ਕੋਈ ਨਹੀਂ ਭਾਜੀ।
ਤੇ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅੱਜ 6ਵਾਂ ਦਿਨ ਜੇ ਭਾਜੀ ਸੂਈ, ਇਹਦੇ ਮਗਰ ਵੀ ਕੱਟੀ ਹੈ,
ਛੇਵਾਂ ਦਿਨ। ਤੇ ਇਹਦੇ ਮਗਰ ਵੀ ਚੰਗੀ ਸੋਹਣੀ ਕੱਟੀ ਆ ਜਿਹੜੀ, ਚੰਗੀ ਬੇਲ ਬੂਲ ਆ ਕੱਟੀ ਦੀ ਵੀ।
ਬਹੁਤ ਵਧੀਆ ਕੱਟੀ ਹੈ ਜੀ। ਹਾਂ, ਇਹ ਝੋਟੀ ਆਪਾਂ ਏਡੀ ਚੰਗੀ ਝੋਟੀ ਹੈ ਨਾ ਭਾਜੀ, ਇਹਦੇ 18 ਕਿਲੋ ਦੁੱਧ ਚੋਇਆ ਝੋਟੀ ਦਾ।
ਅੱਛਾ,
ਹੁਣ ਵੀ 6 ਦਿਨਾਂ ਦੀ ਸੂਈ ਥੱਲੇ 16 ਕਿਲੋ ਦੁੱਧ ਆ ਤਿਆਰ ਦੁੱਧ, ਜਿਹੜਾ ਮਰਜੀ 10 ਕਿਲੋ ਦੀ ਬਾਲਟੀ ਐ ਡੱਕੇ ਡਾਉਂਦੀ ਭਾਜੀ ਇੱਕ ਟਾਈਮ ਦੀ।
ਤਿਆਰ ਜਿਹੜਾ। ਅੱਛਾ, ਇੱਕ ਟਾਈਮ ਦਾ। ਠੀਕ ਆ।
ਤੇ ਇਹ ਆ ਵੀ ਝੱਗ ਝੁੱਗ ਪੈਂਦੀ, ਦੁੱਧ 6 ਤੋਂ 8 ਕਿਲੋ ਦੁੱਧ ਸ਼ਾਮੀ ਕੱਢਦੀ।
ਅੱਛਾ, ਠੀਕ ਹੈ।
ਹਾਂ, ਇਹਦੇ ਕੋਲ 16 ਕਿਲੋ ਦੁੱਧ ਮਹੀਂ ਕੋ ਤਿਆਰ ਆ ਇਸ ਵੇਲੇ, ਚਾਹੇ ਮੇਰਾ ਵੀਰ ਭਰਾ ਕੋਈ ਇੱਕ ਡੰਗ ਚੋਲੇ ਭਾਵੇਂ ਦੋ ਡੰਗ ਚੋਲੇ, ਤਸੱਲੀ ਗੱਲ ਬੌਲਾ ਜਿਹੜੀ ਗੱਲ ਕਰਦਾ।
ਅੱਛਾ, ਠੀਕ ਆ। ਤੇ ਅਜੇ ਤਾਂ ਵਾਜੂਗੀ ਦੁੱਧ ਹੁਣ।
ਤੇ ਅਜੇ 20 ਕਿਲੋ ਦੀ ਭਾਜੀ ਮਹੀਂ ਦੀ ਓਟ ਆ ਇਹ।
ਅੱਛਾ,
ਆਪਣੇ ਕੋ ਮਹੀਂ 10 ਦਿਨ ਰਹਿ ਜੇ, ਅਸੀਂ 10 ਦਿਨਾਂ ਨੂੰ 20 ਕਿਲੋ ਹੀ ਦੁੱਧ ਚਵਾ ਦਾਂਗੇ।
ਠੀਕ ਹੈ ਜੀ, ਠੀਕ।
ਹਾਂ, ਰਾਸ਼ਨ ਪਾਣੀ ਪੂਰਾ ਖਾਂਦੀਆਂ ਵਾ।
ਤੇ ਆਹ ਦੇਖ ਸਕਦੇ ਥਣ ਦੇ ਲਾਗੇ ਤੋਂ ਹਵਾਨੇ ਦੇ ਬਰੀਕ ਬਰੀਕ ਨਾੜਾਂ ਮਿਲਕ ਮੈਨੂੰ ਚੰਗੀ ਲੱਗੀ ਹੈ। ਖੋਲੋ ਫਿਰ ਤੋਰ ਦੋ,
ਚਵਾਈ ਚੂਈ ਥਾਣ ਥੂਣ ਬਹੁਤ ਝੋਟੀ ਦਾ ਚੰਗਾ ਇਹਦਾ।
ਲੈ ਜਾ।
ਚਲਾ
ਬਿਲਕੁਲ ਫਿਕਸ ਜੇ ਹਵਾਨੇ ਦੀ ਮਾਲਕ ਆ।
ਭਾਜੀ ਬਹੁਤ ਜ਼ਿਆਦੀ ਕੱਟੀ ਸਾਫ।
ਤੇ 16 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ, ਕੋਈ ਚੋਕ ਲੈ ਜੇ ਜਿਸ ਤਰ੍ਹਾਂ ਮਰਜ਼ੀ।
6 ਦਿਨਾਂ ਦੀ ਸੂਈ ਥੱਲੇ 16 ਕਿਲੋ ਆ। ਤੇ ਜਿੱਦਣ ਝੋਟੀ ਸੂਈ ਨੂੰ 20 ਦਿਨ ਹੋ ਗਏ ਨਾ, ਤੇ 20 ਕਿਲੋ ਭਾਜੀ ਦੁੱਧ ਆ।
ਠੀਕ ਆ। ਹਾਂਜੀ, ਠੀਕ ਆ,
ਹਾਂ, ਤੇ ਰਾਸ਼ਨ ਪਾਣੀ ਜਿਹੜਾ ਮਰਜ਼ੀ ਪਾ ਲਓ, ਖਲ ਵੀ ਖਾਂਦੀਆਂ, ਫੀਡ ਜੋ ਮਰਜ਼ੀ ਪਾ ਲਓ।
ਠੀਕ ਆ। ਤੇ ਮੁੱਲ ਇਹਦਾ?
ਤੇ ਮੁੱਲ ਭਾਜੀ ਇਸ ਝੋਟੀ ਦਾ ਵੀ ਕਰਾਂਗੇ 1,55,000, ਝੋਟੀ ਦੇਵਾਂਗੇ ਪੂਰੇ ਡੇਢ ਦੀ।
ਅੱਛਾ, ਡੇਢ ਦੀ।
ਹਾਂ, ਛੋਟ ਮੌਕੇ ਤੇ ਕਰ ਦਾਂਗੇ, ਬਾਕੀ ਦਵਾਂਗੇ ਤਸੱਲੀ ਨਾਲ।
ਤੇ ਬਾਕੀ ਛੋਟ ਮੌਕੇ ਤੇ ਕਰ ਦੋਗੇ।
ਮਈਆਂ ਦੋ ਡੰਗ ਚਵਾ ਕੇ ਤਿੰਨ ਚਵਾਲੇ, ਕੋਈ ਜਿਹਨੂੰ ਚੰਗੀ ਲੱਗਦੀ ਉਹ ਖੜੇ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਖੜੇ ਮੇਰਾ ਭਰਾ, ਕਿਉਂਕਿ ਹਰ ਬੰਦੇ ਨੇ ਰਕਮ ਲਾਉਣੀ ਹੈ, ਫਾਇਦਾ ਕੋਈ ਨਹੀਂ ਜਿਹੜੀ ਗੱਲ ਕਰ।
ਠੀਕ ਹੈ ਜੀ। ਬਾਕੀ ਜਿੰਨੇ ਇੰਨੀ ਰਕਮ ਖਰਚਣੀ ਆ, ਉਹਨੇ ਤੇ ਤਸੱਲੀ ਕਰਕੇ ਹੀ ਖੜਨੀ ਹੈ।
ਆਹ ਤਸੱਲੀ ਕਰਕੇ ਖੜੇ।
ਠੀਕ ਹੈ। ਤੇ
ਬਾਕੀ ਦੁੱਧ ਦੇਣਾ ਸੇਵਾ ਨਾਲ, ਗੱਲਾਂ ਬਾਤਾਂ ਨਾਲ ਨਹੀਂ ਬਾਬਾ ਜੀ ਦਿੰਦੀਆਂ ਇਹ ਹੈ ਕਿ ਨਹੀਂ।
ਹਾਂਜੀ ਹਾਂਜੀ
ਜੇ ਆਖੀਏ ਵੀ ਏਸੀ ਚੋਂ ਨਿਕਲਣਾ ਨਹੀਂ, ਇਹਨਾਂ ਨਾਲ ਵੇਖੀਏ ਨਾ ਸਵੇਰੇ ਬੰਨ ਕੇ ਫੇਰ ਨਹੀਂ ਦਿੰਦੀਆਂ ਕੱਖ ਵੀ।
ਹਾਂਜੀ ਹਾਂਜੀ। ਹੁਣ ਤੁਸੀਂ ਵੀ ਸਾਰਾ ਦਿਨ ਇੱਥੇ ਪਸ਼ੂਆਂ 'ਚ ਰਹਿੰਦੇ ਜੇ?
ਮੈਂ ਨਾ ਭਾਜੀ ਇੱਥੇ ਸਾਡਾ ਮਨ ਵੱਧ ਲੱਗਦਾ, ਘਰ ਘੱਟ ਆ, ਹੈ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ
ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵਾਰੀ ਨਵਾ ਲਈ ਦੀਆਂ, ਰਾਸ਼ਨ ਪਾਣੀ ਫੁੱਲ ਪਾਈਦਾ,
ਹਾਂਜੀ। ਤੇ ਜਦੋਂ ਵੀ ਆਈਦਾ ਪੂਰੀ ਸਾਫ ਸਫਾਈ ਹੁੰਦੀ ਹੈ ਤੇ ਠੰਡਾ ਕੀਤਾ ਹੁੰਦਾ ਮੌਸਮ ਪੂਰਾ ਕੇ।
ਸਾਫ ਸਫਾਈ ਸਭ ਤੋਂ ਵਧੀਆ, ਠੰਡਾ ਫਰਸ਼ ਅਸੀਂ ਧੋਨੇ ਆ ਦਿਹਾੜੀ 'ਚ 4-5 ਵਾਰੀ ਪਾਣੀ ਮਾਰਨਾ ਫਰਸ਼ ਦੇ ਉੱਤੇ।
ਹਾਂਜੀ ਹਾਂਜੀ।
ਰਾਸ਼ਨ ਪਾਣੀ ਖਾ ਕੇ ਐ ਬਹਿੰਦੀਆਂ ਠੰਡੇ ਥਾਂ, ਸਫਾਈ ਅਸੀਂ ਫੁੱਲ ਰੱਖਦੇ ਆ, ਚਿੱਚੜ ਮੱਖੀ ਅਸੀਂ ਲਾਗੇ ਨਹੀਂ ਆਉਣ ਦਿੰਦੇ ਇਹਨਾਂ ਦੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਜਿੰਨਾ ਚਿਰ ਸਾਡੇ ਕੋਲ ਪਸ਼ੂ ਵਿੱਚ ਹੀ ਰਹਿੰਦਾ ਕਿ ਨਹੀਂ, ਅਸੀਂ ਆਪਣੇ ਨਾਲ ਵੱਧ ਸਾਂਭ ਇਹਨਾਂ ਦੀ ਕਰਦੇ ਪੂਰੀ ਐਸ਼ ਕੇ।
ਅੱਛਾ, ਪੂਰੀ ਐਸ਼ ਕਰਾਈ ਦੀ ਕਿ ਇਹਨਾਂ ਨੇ।
ਅੱਛਾ।
ਤੇ ਜਿਹੜੀ ਚੀਜ਼ ਇਹਨਾਂ ਨੂੰ ਪਸੰਦ ਹੋਵੇ ਉਹੋ ਹੀ ਪਾਈ ਦੀ।
ਅੱਛਾ।
ਜੋ ਇਹ ਮਤਲਬ ਮੂੰਹੋਂ ਕੀ ਬੋਲਣਾ, ਅਸੀਂ ਇਹਨਾਂ ਦੇ ਇਸ਼ਾਰੇ ਸਮਝ ਲੈਂਦੇ ਵੀ ਇਹ ਕੀ ਮੰਗਦੀਆਂ, ਉਹੋ ਹੀ ਲਿਆ ਕੇ ਪੈਦਾ ਕਰਨਾ ਇਹਨਾਂ ਨੇ, ਹੈ ਕਿ ਨਹੀਂ?
ਅੱਛਾ, ਠੀਕ ਆ। ਬਾਕੀ ਚਲੋ ਫਿਰ ਜੇ ਸੇਵਾ ਕਰੀਏ ਤੇ ਰੱਖਦੀਆਂ ਵੀ ਨਹੀਂ ਆਏ।
ਰੱਖਦੀਆਂ ਵੀ ਨਹੀਂ। ਸਾਡੇ ਘਰ ਜਿਹੜਾ ਪਸ਼ੂ ਭਾਜੀ 10 ਦਿਨ ਖਾ ਜਾਂਦਾ ਨਾ, ਅਗਲੇ ਘਰ 2 ਮਹੀਨੇ ਨਹੀਂ ਟੁੱਟਦਾ ਜਾ ਕੇ।
ਹਾਂਜੀ। ਅੱਛਾ,
ਅਗਲੇ ਦੀ ਕੁਝ ਸੇਵਾ ਚੰਗੀ ਹੈ ਤੇ ਫਿਰ ਤਾਰ ਹੀ ਦਿੰਦੀਆਂ ਇਹ।
ਠੀਕ ਆ।
ਹਾਂ।
ਠੀਕ ਆ। ਤੇ ਹੁਣ ਇਹਦੇ ਮਗਰ ਵੀ ਵੱਛੀ ਆ ਗਈ। ਅੱਜ ਕੱਟੀਆਂ ਵੱਛੀਆਂ ਹੋਈਆਂ।
ਭਾਜੀ ਇਹਦੇ ਮਗਰ ਵੀ ਵੱਛੀ ਜੇ, ਵੱਛੀ ਜੇ ਭਾਜੀ ਇਹ ਵੀ।
ਤੇ ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ ਤੇ।
ਬੱਚਾ ਕੱਢੀ ਥੱਲੇ ਆ, ਬੱਚਾ ਭਾਜੀ ਛੱਡ ਕੇ ਵੇਖੋ ਵੱਛੀ ਦੀ,
ਠੀਕ ਆ।
ਚਵੇਂ ਥਣਾਂ ਮੂੰਹ ਲਵਾ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ? ਤਾਜੀ ਸੂਈ ਆ ਵੀ ਇਹ।
ਇਹ ਪਰਸੋਂ ਦੀ ਸੂਈ ਜੇ ਭਾਜੀ।
ਤੇ ਇਹਦੇ ਕੋਲ ਵੀ ਬੋਲਾ ਹੀ ਹੋਣਾ ਜੇ
ਇਹਦੇ ਕੋਲ ਬੌਲਾ 17-18 ਕਿਲੋ ਤਿਆਰ ਜੇ ਆ ਵੇਲੇ।
ਤਿਆਰ ਮੌਕੇ ਤੇ।
ਆਪਣੀ ਤਸੱਲੀ ਪੂਰਾ ਕੋਈ ਵੀਰ ਭਰਾ ਕਰਕੇ ਖੜ ਕੇ ਲੈ ਕੇ ਜਾਵੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਭਾਜੀ 22-23 ਲੀਟਰ ਖੁੱਲਾ ਦੁੱਧ ਵੱਛੀ ਚਵਾਊਗੀ।
ਠੀਕ ਆ।
ਹਾਂ,
ਤੇ ਬਾਕੀ ਆਪ ਵੀ ਵੈੜ ਸੋਹਣੀ ਆ ਤੇ ਮਗਰ ਵੱਛੀ ਵੀ ਬੜੀ ਸੋਹਣੀ ਆ।
ਆਪ ਵੀ ਸੋਹਣੀ ਹੈ, ਵੱਛੀ ਵੀ ਬਹੁਤ ਸੋਹਣੀ ਹੈ।
ਆਹ ਦੇਖ ਸਕਦੇ ਚਵਾਈ ਇਹਦੀ। ਤੇ ਪਿਛਲੇ ਥਣਾਂ ਦੇ ਵੀ ਚਵਾਈ ਦਿਖਾ ਦਈਏ ਵੀਰ ਜੀ।
ਕੋਈ ਛਟਾ ਨਹੀਂ, ਚਵਾਈ ਪੋਲੀ ਇੱਕ ਨੰਬਰ ਵੱਛੀ ਹੈ ਕਿ ਨਹੀਂ?
ਠੀਕ ਆ। ਖੋਲੋ ਹਾਂ ਫਿਰ ਤੋਰ ਦਈਏ।
ਬਾਕੀ ਠੰਡੀ ਧੀ ਆ ਜੀ, ਕੋਈ ਰੱਸੀ ਤੋਂ ਨਹੀਂ ਕੋਈ ਨਹੀਂ ਕੋਈ ਕੋਈ ਚੱਕਰ। ਚੱਲ
ਲੈ ਜਾਓ। ਬਾਕੀ ਹੈਗੀ ਵੀ ਥੋੜੀ ਕ੍ਰੋਸ ਪੰਚੀ ਆ, ਜਰਸੀ ਕ੍ਰੋਸ ਆ ਤੇ ਬਹੁਤੀ ਗਰਮੀ ਦੀ ਵੀ ਪਰਵਾਹ ਨਹੀਂ ਆ ਇਹਨੂੰ।
ਜਰਸੀ ਭਾਜੀ, ਜਰਸੀ ਵੱਛੀ ਐਡੀ ਕੋਈ ਗੱਲ ਹੀ ਨਹੀਂ, ਤੇ ਬਹੁਤ ਜ਼ਿਆਦਾ ਖਰੀ
ਤਾਜ਼ੀਆਂ ਸੂਈਆਂ ਬੱਚਿਆਂ ਨੂੰ ਜ਼ਿਆਦਾ ਖਿੱਚ ਕੇ ਜਾਂਦੀਆਂ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਹੈ।
ਬਾਕੀ ਠੰਡੀ ਹੈ।
ਹਾਂ ਦੇਖ ਸਕਦੇ ਜੀ। ਤੇ ਚਵਾ ਦੇ ਵੀ ਜਿਹੜੀ ਬਿਲਕੁਲ ਸਫਾਈ ਜੇ।
ਚਵਾ ਚੂ ਇੱਕ ਨੰਬਰ ਭਾਜੀ, ਬਹੁਤ ਗਰਮੀ ਦਾ ਤੋਹਫਾ ਕੇ ਭਾਜੀ ਇਹ।
ਹਾਂਜੀ ਹਾਂਜੀ।
ਜਰਸੀ ਵੱਛੀ ਰਾਜੀ ਰੂਜੀ, ਕੱਦ ਵਜਨ ਪੂਰਾ ਭਾਜੀ ਇਹਦਾ।
ਤੇ ਇਹਦਾ ਮੁੱਲ?
ਇਹਦਾ ਭਾਜੀ ਫੋਨ ਤੇ ਮੁੱਲ ਕਰਾਂਗੇ ਭਰਾਵਾਂ ਨਾਲ।
ਅੱਛਾ, ਇਹਦਾ ਫੋਨ ਤੇ ਕਰਨਾ, ਕੋ ਫੋਨ ਲਾ ਕੇ ਪੁੱਛ ਲਿਆ ਨਾ।
ਹਾਂ, ਇਹਦਾ ਫੋਨ ਤੇ ਕਰ ਲਾਂਗੇ। ਹਾਂ, ਫੋਨ ਲਾ ਕੇ ਕੋਈ ਵੀਰ ਭਰਾ, ਜਾਇਜ਼ ਹੀ ਮੁੱਲ ਹੈ ਵੱਛੀ ਦਾ।
ਜਾਇਜ਼ ਹੀ ਆ ਇਹਦਾ ਮੁੱਲ? ਠੀਕ ਆ। ਤੇ ਹੁਣ ਜਿਹੜੀ ਇੱਕ ਆਹ ਵਾਲੀ ਆ ਗਈ ਆ ਹੋਰ, ਇਹਦੇ ਮਗਰ ਵੱਛਾ ਆ ਗਿਆ ਜੀ।
ਭਾਜੀ ਇਹਦੇ ਮਗਰ ਵੱਛਾ ਜੇ, ਪਰਸੋਂ ਦੀ ਗਾਂ ਸੂਈ ਜੇ ਭਾਜੀ।
ਅੱਛਾ,
ਜੇਰ ਜੂਰ ਵਧੀਆ ਪਾਈ, ਉਹ ਵੱਛੀ ਨੇ ਵੀ ਪਾਈ ਹੈ, ਮਈਆਂ ਨੇ ਵੀ ਪਾਈ, ਸਾਡੇ ਕੋਲ ਵੀਡੀਓ ਬਣੀ ਪਈ ਸਾਰੀ, ਜਿਹੜਾ ਮਰਜ਼ੀ ਵੀਰ ਭਰਾ ਚੈੱਕ ਕਰ ਸਕਦਾ।
ਠੀਕ ਆ।
ਹਾਂ, ਤੇ ਚਵਾ ਭਾਜੀ ਇਹਦਾ ਬੱਚਾ ਲਾ ਕੇ ਵਿਖਾ ਲਾਂਗੇ, ਪੂਰੀ ਇੱਕ ਨੰਬਰ ਆ।
ਠੀਕ ਆ। ਤੇ ਇਹਦਾ ਚਵਾ ਚੂ ਓਕੇ ਪੂਰਾ? ਛੱਡੋ ਫਿਰ ਬੱਚਾ।
ਤਾਜ਼ਾ ਹੀ ਆ ਬੱਚਾ ਜਿਹੜਾ ਇਹਦੇ ਮਗਰ ਵੀ। ਕਿੰਨਾ ਚਿਰ ਹੋ ਗਿਆ ਉਤਰਾ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਪਰਸੋਂ ਦੀ ਵੀਰ ਜੀ ਸੂਈ ਜੇ।
ਤੇ ਇਹਦੇ ਕੋਲ ਵੀ ਅੱਜ ਬੋਲਾ ਹੀ ਹੋਣਾ ਵਾ।
ਇਹਦੇ ਕੋਲ 26 ਕਿਲੋ ਬੋਲਾ ਜੇ, ਜਿਹੜਾ ਮਰਜੀ ਮੇਰਾ ਭਰਾ ਇੱਥੇ ਭਾਵੇਂ ਕੰਡਾ ਲੈ ਆਵੇ ਤੇ ਭਾਵੇਂ ਲੀਟਰ ਮਾਰ ਲੇ, ਜਿਹੜੀ ਗੱਲ ਹੈ।
ਅੱਛਾ, ਜਿਹੜਾ ਬਿਲਕੁਲ ਤਿਆਰ ਆ।
ਆ ਤਿਆਰ ਦੁੱਧ ਹੈ, 26 ਲੀਟਰ ਹੋਣਗੇ ਤੇ ਕੰਡੇ ਵਾਲਾ 2-2.5 ਲੀਟਰ ਦਾ ਮੰਨ ਲਓ ਘੱਟ ਸ਼ਾਇਦ ਹੋ ਸਕਦਾ, ਜਿਹੜੀ ਗੱਲ ਹੈ ਕਿ ਨਹੀਂ।
ਠੀਕ ਆ, ਠੀਕ ਆ।
ਹਾਂ,
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
32 33 ਕਿਲੋ, 30 ਕਿਲੋ ਭਾਜੀ ਫੁੱਲ ਦੁੱਧ ਵੱਛੀ ਚਵਾਊਗੀ ਜੇ ਕੋਈ ਸਾਂਭੂ ਭਰਾ ਦੇ।
ਅੱਛਾ,
ਹਾਂ, 33 ਲੀਟਰ ਦੁੱਧ ਚਵਾਇਆ ਜੇ ਨੇ ਵੈੜ ਨੇ ਪਹਿਲਾਂ ਨੇ, ਕਿਉਂਕਿ ਹੁਣ ਜਿੰਨੀ ਗਰਮੀ ਪੈਣ ਡਈ ਆ ਨਾ ਤੇ ਉਸ ਚੀਜ਼ ਦਾ ਬੜਾ ਫਰਕ ਹੁੰਦਾ ਹੈ।
ਠੀਕ ਆ। ਅੱਛਾ, ਜਿਹੜਾ ਹੁਣ ਇਹ ਆ ਕਿ 26 ਲੀਟਰ ਜਿਹੜਾ 25 ਲੀਟਰ ਘਰੋਂ ਚਵਾ ਕੇ ਦੋਗੇ, ਬਿਲਕੁਲ ਜਿਹੜਾ ਵਾ ਤਿਆਰੀ 'ਚ ਆ ਜਿਹੜਾ।
ਘਰੋਂ ਚਵਾ ਕੇ ਵੀਰ ਜੀ ਦਵਾਂਗੇ, ਤਿਆਰੀ ਦੇ ਵਿੱਚ ਹੈ ਦੁੱਧ।
ਠੀਕ ਆ।
ਤੇ ਬਾਕੀ ਇਹ ਵੀ ਚਲੋ ਵੀਰ ਭਰਾ
ਬਾਕੀ ਉਸ ਤਰ੍ਹਾਂ ਇਹ ਆ ਕਿ ਅੱਜ ਚਾਰ ਪਸ਼ੂ ਆ, ਪਰ ਚਾਰੇ ਇੱਕ ਦੂਜੇ ਨੂੰ ਕੱਟਦੀਆਂ, ਆਪੋ ਆਪਣੀ ਜਗ੍ਹਾ ਜਿਹੜੀਆਂ ਸਨ।
ਆ ਚੌਵੇਂ ਰਿਕਾਰਡ ਵਾਲੇ ਭਾਜੀ ਸਾਡੇ ਕੋਲ। ਬਾਕੀ ਇੱਕ ਚੀਜ਼ ਹੋਰ ਵੀ ਆ, ਲੋਕ ਕਹਿੰਦੇ ਗਰਮੀ 'ਚ ਦੁੱਧ ਨਹੀਂ ਦਿੰਦੀਆਂ, ਦੁੱਧ ਭਾਜੀ ਇਹ ਦਿੰਦੀਆਂ ਵਾ, ਧਿਆਨ ਦੇਣਾ ਪੈਂਦਾ ਵਾ।
ਹਾਂਜੀ ਹਾਂਜੀ ਹਾਂਜੀ
ਇੱਕ ਤੇ ਕੈਲਸ਼ੀਅਮ ਠੰਡਾ ਇਹਨਾਂ ਨੂੰ ਦਿਆ ਕਰੋ, ਜਿਹੜੇ ਵੀ ਵੀਰ ਭਰਾ ਕੋਈ ਘਰ ਦੇ ਪਸ਼ੂ ਵੀ ਇਹ ਕਿੱਦਾਂ ਵੀ ਆ, ਕੈਲਸ਼ੀਅਮ ਰੱਖੋ ਠੰਡਾ, ਉਹਦੇ ਨਿੰਬੂ ਰੱਖੋ ਦੋ
ਹਾਂਜੀ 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 ਹਾਂਜੀ। ਹੁਣ ਜੇ ਤਰ੍ਹਾਂ ਹੁਣੇ ਆਪਾਂ ਆਏ ਆ ਤੇ ਤੁਸੀਂ ਗੱਲ ਕਰਨ ਦੇ ਸੀ ਵੀ ਰੋਜ਼ 4-4 ਲੀਟਰ ਸਕੰਜਵੀ ਪਿਆਈ ਦੀ ਬਣਾ ਕੇ।
ਆ 4 ਲੀਟਰ ਇੱਕ ਗਾਂ ਨੂੰ ਭਾਜੀ ਸਕੰਜਵੀ ਪਿਆਲਦੇ ਰੋਜ਼ ਦੀ ਇਹ, ਨਮਕ ਪਾ ਕੇ ਨਾ ਸ਼ਾਮਾਂ ਨੂੰ ਕਾਲਾ ਤੇ ਪਿਆ ਕੇ ਨਾ ਸਕੰਜਵੀ ਬਾਹਰ ਬੰਦੀਆਂ, ਚਿੱਟਾ ਪਿਸ਼ਾਬ ਕਰਨਗੀਆਂ ਗਾਈਆਂ ਸਾਡੀਆਂ।
ਹਾਂਜੀ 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 ਹਾਂਜੀ। ਅੱਛਾ
ਹਾਂ, ਵੰਡ ਬਾਲਟਾ ਉਹ ਵੇਲੇ ਬਾਲਟਾ ਹੀ ਉਹ ਵੇਲੇ ਖਾਂਦੀਆਂ ਜੀ।
ਅੱਛਾ।
ਤੇ ਆ ਰੱਜੀਆਂ ਕਿ ਨਹੀਂ ਗਾਈਆਂ ਲੱਪੇ ਕਿੱਦਾਂ ਪੁੱਟੇ ਨੇ ਤੇ ਲੋਕ ਡੰਗਰ ਗਰਮੀ 'ਚ ਪੱਠੇ ਨਹੀਂ ਖਾਂਦੇ।
ਹਾਂਜੀ, ਪੂਰੀ
ਇਹਨਾਂ ਦਾ ਕਾਰਨ ਇਹ ਆ, ਇੱਕ ਕੈਲਸ਼ੀਅਮ ਠੰਡਾ ਦਿਓ, ਇੱਕ ਇਹਨਾਂ ਨੂੰ ਕਰਮ ਵਾਲੀਆਂ ਸਕੰਜਵੀ ਜ਼ਰੂਰ ਦਿਓ।
ਇੱਕ ਇਹਨਾਂ ਦਾ ਅੰਦਰ ਠੰਡਾ ਰੱਖੋ ਤੇ ਇੱਕ ਬਾਹਰ ਠੰਡਾ ਰੱਖੋ।
ਬਸ ਨਵਾਲ ਧਵਾਲ ਕੇ ਰੱਖੋ। ਆ ਪੱਖੇ ਚੱਲਣ ਡੇ ਆ, ਟੀਨਾ ਪਾਈਆਂ ਦੇ ਉੱਤੇ, ਉੱਤੇ ਜਵਾਰ ਪਾਈ ਇਹ, ਤੇ ਇਹ ਵੀ ਗਰਮੀ 'ਚ ਦਿੰਦੀਆਂ ਦੁੱਧ, ਕੇਅਰ ਕਰਨੀ ਪੈਂਦੀ ਹੈ।
ਹਾਂਜੀ ਹਾਂ, ਠੀਕ ਆ।
ਜੇ ਆਪ ਨਾ ਏਸੀ 'ਚ ਲੰਮੇ ਪਈਏ ਤੇ ਫੇਰ ਇਹ ਦਿੰਦੀਆਂ, ਤੇ ਜੇ ਆਪ ਏਸੀ 'ਚ ਬਾਬਾ ਜੀ ਲੰਮੇ ਪਏ ਰਹੇ ਫੇਰ ਨਹੀਂ ਕੱਖ ਵੀ ਦਿੰਦੀਆਂ ਇਹ।
ਸਾਂਭ ਕਰਨੇ। ਅੱਛਾ ਅੱਛਾ।
ਤੇ ਸ਼ਾਮਾਂ ਨੂੰ ਮਾਲਕ ਸੁੱਖ ਰੱਖੇ, ਜਦੋਂ ਅਸੀਂ ਇੱਥੇ ਚੋਨੇ ਆ ਕਿ ਨਹੀਂ, ਤੇ ਡੋਣੇ ਭਰਦੀਆਂ, ਦਿਲ ਖੁਸ਼ ਕਰ ਦਿੰਦੀਆਂ ਇਹ, ਹੈ ਕਿ ਨਹੀਂ।
ਠੀਕ ਹੈ ਜੀ। ਹਾਂਜੀ, ਠੀਕ ਆ, ਠੀਕ ਹੈ।
ਤੇ ਮਜ਼ਾ ਉਸੇ ਚੀਜ਼ ਦਾ ਹੁੰਦਾ ਵਾ ਜਿਹੜਾ ਕੰਮ ਮਿਹਨਤ ਕਰਨੀ ਹੈ ਨਾ।
ਤੇ ਹਾਂਜੀ ਹਾਂਜੀ
ਬਾਬਾ ਜੀ ਬਾਹਰ ਦੇ ਮੁਲਕ ਲਾਏ 15 ਸਾਲ, ਜਿਹੜਾ ਬੰਦਾ ਬਾਹਰ ਵਾਂਗੂ ਡਿਊਟੀ ਸਮਝੂਗਾ ਨਾ ਵੀ ਆਪਾਂ ਬਾਹਰ 2-3 ਘੰਟੇ ਰੈਸਟ ਕਰਦੇ ਨੇ ਦੁਪਹਿਰੇ, ਉਸ ਚੀਜ਼ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਕੰਮ ਕਰਾਂਗੇ ਨਾ ਇੱਥੇ, ਅਸੀਂ ਬਾਹਰ ਨੂੰ ਵੱਧ ਰੁਪਈਏ ਕਮਾਵਾਂਗੇ।
ਹਾਂਜੀ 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 ਹਾਂਜੀ। ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਜੇ।
ਤੇ ਜੇ 9 ਵਜੇ ਏਸੀ ਦੀ ਸੁੱਚ ਛੱਡਿਆ, ਬੱਤੀ ਫ੍ਰੀ ਆ, ਤੇ ਸੁੱਤੇ ਰਹੇ ਉੱਠਣਾ 4 ਵਜੇ, ਫੇਰ ਇਹਨਾਂ ਕੱਖ ਨਹੀਂ ਦੇਣਾ।
ਹਾਂਜੀ ਹਾਂਜੀ। ਠੀਕ ਆ।
ਡਿਊਟੀ ਸਮਝੋ, ਸਵੇਰੇ ਉੱਠੋ 4 ਵਜੇ 5 ਵਜੇ, ਜਿਹੜਾ ਵੀਰ ਭਰਾ ਕੋਈ ਵੀ ਧੰਦਾ ਕਰਦਾ, ਕੋਈ ਵੀ ਇਕੱਲਾ ਇਹ ਨਹੀਂ, ਖੇਤੀ ਦਾ ਕਰੋ ਜੋ ਕੁਝ ਵੀ, ਘੱਟੋ ਘੱਟ ਬੰਦੇ ਨੂੰ 8 ਘੰਟੇ ਆਪਣੇ ਘਰ ਦਾ ਹੀ ਕੰਮ ਕਰਨਾ ਚਾਹੀਦਾ ਹੈ।
ਹਾਂਜੀ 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 ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਇਹ ਆ ਪੂਰਾ ਆਪਣੀ ਜ਼ਿੰਮੇਵਾਰੀ ਆਪਣੇ ਸਮਝ ਕੇ ਕਰੋ।
ਪੂਰੀ ਜ਼ਿੰਮੇਵਾਰੀ ਬਾਹਰ ਨੂੰ ਜਿਹੜਾ ਬੰਦਾ ਇੱਥੇ ਡਿਊਟੀ ਕਰੂ ਕਦੀ ਮਰੂਗਾ ਨਾ।
ਕੋਈ ਵੀ ਕੰਮ ਆ ਚੰਗੀ ਤਰ੍ਹਾਂ ਕਰੋ, ਨਹੀਂ ਤੇ ਕਰੋ ਹੀ ਨਾ।
ਹਾਂ, ਕਰੋ ਹੀ ਨਾ। ਅਸੀਂ ਪੂਰੀ ਡਿਊਟੀ ਰੱਖਦੇ ਹਾਂ ਆਪਣੀ, ਭਾਵੇਂ ਆ ਵੀਰ ਵੀ ਆ, ਅਸੀਂ ਤਿੰਨ ਬੰਦੇ ਇਸੇ ਕੰਮ ਤੇ ਹੀ ਆ।
ਠੀਕ ਹੈ, ਚਲੋ ਬੰਨੋ ਫਿਰ। ਠੀਕ ਹੈ ਜੀ।
ਨਿਆਣਾ ਕੋਈ ਨਹੀਂ ਲਿਖੀ, ਸੀਲ ਸੂਲ ਪੂਰੀਆਂ ਜੇ।
ਆਹ ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਆਪਾਂ ਦੇਖ ਸਕਦੇ, ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ ਤੇ ਚਾਰੇ ਥਣ ਇੱਕੋ ਜਿਹੇ ਆ ਬਿਲਕੁਲ।
ਆ ਨਾੜਾਂ ਵੇਖੋ ਦੁੱਧ ਵਾਲੀ, ਪਸਮਾ ਲੱਗਾ ਤਾਂ ਸਾਰੇ ਐ ਕਰ ਗਈ ਕਿ ਨਹੀਂ। ਆ ਵੇਖੋ,
ਬਿਲਕੁਲ ਚਵਾ ਵੀ ਵਧੀਆ ਵਾ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਪੂਰੀ ਹੱਥ ਵਾਲੀ ਚਵਾਈ ਆ, ਭਾਵੇਂ ਕੋਈ ਵੀਰ ਨੇ ਮਸ਼ੀਨ ਲਾਉਣੀ ਤਾਂ ਵੀ ਕੋਈ ਚੱਕਰ ਨਹੀਂ, ਹੱਥ ਵਾਲੀ ਚਵਾਈ ਆ।
ਠੀਕ। ਖੋਲੋ ਹਾਂ ਫਿਰ, ਤੋੜ ਦਈਏ ਨਾ, ਤੋੜ ਕੇ ਦਿਖਾ ਦਈਏ।
ਤੋਰ ਕੋਲ ਚੱਲ ਪੁੱਤ ਚੱਲ।
ਬਾਕੀ ਚੰਗੇ ਕੱਦ ਕਾਠ ਦੀ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ।
ਪੂਰੀ ਵੱਡੀ ਵੱਛੀ ਵੀਰ ਜੀ।
ਲੈ ਜਾਓ ਜੀ।
ਲੋ।
ਬਾਕੀ ਸਾਰੀਆਂ ਸੂਈਆਂ ਆਪਣੀਆਂ ਚਵਾਈ ਕਰਕੇ ਖੜੋ, ਤਸੱਲੀ ਕਰਕੇ ਖੜੋ। ਜਿੱਥੋਂ ਵੀ ਲੈਣੀ ਆ, ਭਾਵੇਂ ਇੱਥੋਂ ਲੈਣੀ ਆ, ਕਿਤੇ ਵੀ ਲੈਣੀ ਆ, ਬਾਰ-ਬਾਰ ਹੱਥ ਜੋੜ ਕੇ ਹਰ ਕਿਸੇ ਵੀਰੇ ਸਾਡੀ ਇਹੀ ਬੇਨਤੀ ਹੁੰਦੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਭਾਜੀ, ਇਹਦਾ ਮੁੱਲ ਵੱਛੀ ਦਾ ਕਰਾਉਣ ਨੂੰ 1.25 ਲੱਖ ਕਰਾ ਲਓ ਤਾਂ ਵੀ ਥੋੜਾ ਦੁੱਧ ਦੇ ਹਿਸਾਬ ਨਾਲ।
ਹਾਂਜੀ।
ਵੱਛੀ ਵੀ ਸੋਹਣੀ, ਸਾਰੇ ਕੰਮ ਚੰਗੇ। ਵੱਛੀ 1,05,000 ਦੀ ਭਾਈ ਦਵਾਂਗੇ।
1,05,000 ਦੀ।
5000 ਉਤਲੀ ਛੋੜ, ਪੂਰੀ ਲੱਖ ਦੀ ਵੱਛੀ ਦਵਾਂਗੇ।
ਠੀਕ ਹੈ ਜੀ।
ਹਾਂ,
ਤੇ ਬਾਕੀ ਚਲੋ ਕੋਈ ਫੋਨ ਲਾਵੇ।
ਫੋਨ ਲਾ ਕੇ ਆਪਣੀ ਕੋਈ ਮੇਰਾ ਵੀਰ ਭਰਾ ਜਿਹੜਾ ਵੀ ਹੋਊਗਾ ਦੂਰੋਂ ਨੇੜੇ ਮਾਨਤਾਨ ਕਰਾਂਗੇ।
ਹਾਂਜੀ।
ਤੇ ਬਾਕੀ ਇਹ ਆ ਵੀ ਸੂਈਆਂ ਸਵਾਈਆਂ ਥਣ ਪੂਰੇ ਚੱਲਦੇ ਆ, ਤਸੱਲੀ ਆਪਣੀ ਕਰਿਆ ਕਰੋ, ਕਿਉਂਕਿ ਅਸੀਂ ਪੈਸੇ ਲੈਣੇ ਆ, ਹੈ ਕਿ ਨਹੀਂ?
ਹਾਂਜੀ। ਠੀਕ। ਹਾਂਜੀ ਹਾਂਜੀ।
ਤੁਸੀਂ ਆਪਣੀ ਤਸੱਲੀ ਕਰਨੀ, ਅਸੀਂ ਆਪਣੀ ਮਤਲਬ ਕਰਕੇ ਲੈ ਕੇ ਆਏ ਆ। ਗਾਂ ਤੁਹਾਂ ਖਾਣੀਆਂ, ਤੁਸੀਂ ਕਰਕੇ ਲੈ ਕੇ ਜਾਓ।
ਠੀਕ ਹੈ ਜੀ। ਹਾਂਜੀ ਹਾਂਜੀ।
ਦੁੱਧ ਤੁਹਾਨੂੰ ਜਿੰਨਾ ਜਿੰਨਾ ਦੱਸਿਆ, ਮੇਰੇ ਘਰ 2 ਦਿਨ ਚਲੋ, ਤਿੰਨ ਚਲੋ, ਪੂਰੀ ਕੋਈ ਆਪਾਂ ਟੈਨਸ਼ਨ ਨਹੀਂ ਗੱਲ।
ਠੀਕ ਹੈ ਵੀਰ ਜੀ।
ਵਧਣਗੀਆਂ ਘਟਣਗੀਆਂ ਨਹੀਂ, ਡੇਲੀ ਦਾ ਕਿਲੋ ਕਿਲੋ।
ਠੀਕ ਹੈ ਵੀਰ ਜੀ।
ਹਾਂ।
ਬਾਕੀ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।